ਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 7 ਵਜੇ ਤੋਂ ਵੀ ਪਹਿਲਾਂ, ਹਜੇ 7 ਵੀ ਨਹੀਂ ਵੱਜੇ, ਠੀਕ ਆ ਕਿ ਨਹੀਂ? ਇਹ ਲੈ ਇੱਧਰ ਦੇਖ ਲਓ ਲੀਓ ਦੇ ਕੰਮ। ਚਲੋ ਕੋਈ ਨਾ, ਮੈਂ ਹੋਰ ਨਹੀਂ ਕਰਦਾ ਨਾ, ਕਬੂਤਰ ਕਬਾਤਰ ਦੇਖਦਾ ਹੈਗਾ ਇਹ ਵਿਹਲੇ ਵੂਲੇ ਕੀ ਹਿਸਾਬ ਕਿਤਾਬ ਹੈ, ਤੇ ਦੇ ਕੇ ਪਾਣੀ ਮਾਰਦਾ ਹੁੰਦੇ ਹਨਾ। ਛੇ ਕਬੂਤਰ ਉਡਾ ਤੇ ਬਈ, ਠੀਕ ਹੈ। ਟਾਈਮ ਦੱਸ ਦਿੰਦਾ ਤੇ ਹਿਸਾਬ ਕਿਤਾਬ ਦੱਸ ਦਿੰਦਾ ਕੀ ਕੀ ਹੈ। ਤਿੰਨ ਕਬੂਤਰ ਛੱਡੇ ਆ ਬਈ 7 ਵਜੇ, ਸਹੀ 7 ਵਜੇ, ਤਿੰਨ ਜਿਹੜੇ ਨਵੇਂ ਆ। ਨਵਿਆਂ ਚੋਂ ਭਾਵ ਇੱਕ ਤਾਂ ਹੋ ਆਉਂਦਾ ਗੁਲਾਬੀ ਬਗਲ ਜਮਾਂਦਰੂ ਕਾਲੀ ਟੌਰੀ ਵਾਲਾ ਹਨਾ, ਇੱਕ ਇਹ ਹੋ ਗਿਆ ਨਵਿਆਂ ਚੋਂ। ਇੱਕ ਆ ਜਾਂਦੀ ਘੰਡ ਕਾਂਤ ਵਾਲੀ, ਗੁਲਾਬੀ ਘੰਡ ਹਰੀ ਕਾਂਤ, ਇਹ ਹੋ ਗਈ, ਠੀਕ ਹੈ। ਇੱਕ ਇੱਥੇ ਬਿੱਠ ਜੀ ਵਾਲਾ ਫਿਰਦਾ ਹੋਣਾ, ਹਰੀ ਬਿੱਠ, ਉਹਦੇ ਉੱਤੇ ਹਰੀ ਬਿੱਠ ਵਾਲਾ ਉਹ ਆਉਂਦਾ, ਦੋਵੇਂ ਆਉਂਦੇ ਆ। ਇੱਕ ਉਹ, ਠੀਕ ਹੈ ਜੀ, ਤਿੰਨ ਹੋ ਗਏ ਇਹ। ਉਦੋਂ ਬਾਅਦ ਇੱਕ ਕਬੂਤਰੀ ਕੱਢੀ ਆ 7 ਵੱਜ ਕੇ 7 ਮਿੰਟਾਂ ਤੇ, ਉਹ ਆ ਆਉਂਦੀ। ਇਹਨੂੰ 20 ml ਪਾਣੀ ਲੱਗਿਆ, ਠੀਕ ਹੈ, ਬਗਲ ਫੁੰਜੀ ਵਾਲੀ ਕਬੂਤਰੀ ਨੂੰ। ਤੇ ਉਦੋਂ ਬਾਅਦ ਭਾਈ ਮਗਰ ਰਹਿ ਗਏ ਦੋ, ਇੱਕ ਬਗਲ ਟੂਸੇ ਵਾਲਾ, ਇੱਕ ਦੋਵੇਂ ਟੂਸੇ ਤੇ ਟੌਰੀ ਵਾਲੀ। ਉਹ ਕੱਢੇ ਆਪਾਂ 7:30 ਵਜੇ ਸਹੀ, ਠੀਕ ਹੈ, ਕਿਉਂਕਿ ਇਹਨਾਂ ਅੰਦਰ ਰਿਹਾਇਸ਼ ਪਈ ਸੀਗੀ, ਦੋ ਦੋ ਕੈਂਕਰਾਂ ਸੀਗੀਆਂ ਲਗਭਗ। ਇੱਕ ਤਾਂ ਆ ਜਾਂਦਾ ਬਗਲ ਟੂਸੇ ਵਾਲਾ, ਇਹਨੂੰ ਵੀ 20 ml ਪਾਣੀ ਦਿੱਤਾ ਤੇ 7:30 ਵਜੇ ਉਡਾਇਆ, ਠੀਕ ਹੈ। ਇਹਦੇ ਅੰਦਰ ਸਹੀ ਗਿਣਵਾਂ ਇੱਕ ਕੈਂਕਰ ਸੀ, ਮਤਲਬ ਬਦਾਮ ਦੀ ਇੱਕ ਕੈਂਕਰ ਸੀਗੀ ਇਹਦੇ ਅੰਦਰ। ਤੇ ਇੱਥੇ ਆਉਂਦੀ ਹੋਊਗੀ ਦੋਵੇਂ ਟੂਸੇ ਤੇ ਟੌਰੀ ਵਾਲੀ ਕਬੂਤਰੀ, ਕਿੱਥੇ ਹੈ? ਇੱਕ ਮਿੰਟ, ਹੋ ਜਾਂਦੀ, ਆ ਜਾਂਦੀ ਭੱਜੀ ਭੱਜੀ ਅੱਗੇ, ਦੋਵੇਂ ਟੂਸੇ ਤੇ ਟੌਰੀ ਵਾਲੀ। ਇਹਨੂੰ ਦਿੱਤਾ 14 ml ਪਾਣੀ। ਇਹਦੇ ਅੰਦਰ ਵੀ ਗਿਣਵੀਂ ਡੇਢ ਕੈਂਕਰ ਸੀਗੀ ਬਦਾਮ ਦੀ, ਇੱਕ ਪੂਰੀ ਕੈਂਕਰ, ਇੱਕ ਅੱਧੀ ਕੈਂਕਰ, ਠੀਕ ਹੈ। ਗਿਣਵੀਂ ਡੇਢ ਕੈਂਕਰ ਸੀਗੀ। ਇਹ ਵੀ 7:30 ਵਜੇ ਉਡਾਈ ਹੈ 14 ml ਪਾਣੀ ਦੇ ਕੇ। ਬਸ ਛੇ ਕਬੂਤਰ ਛੱਡਿਆ, ਤੁਹਾਨੂੰ ਦੱਸ ਕੀ ਹਿਸਾਬ ਕਿਤਾਬ।
ਹਾਂਜੀ ਮੇਰੇ ਵੀਰੋ, ਤੇ ਬਹਿਰੀ ਆ ਗਈ ਜੀ ਖੱਦਾ ਪਾਉਣ। ਦੇਖਦੇ ਆ ਹੁਣ ਵੀ ਜਾਨਵਰਾਂ ਨੂੰ ਕੀ ਹਾਲ ਕਰਦੀ ਆ, ਬਚਦੇ ਆ ਕਿ ਚੱਕਦੀ ਆ। ਆਉਂਦੀ ਬਈ ਕਾਲੇ ਮੂੰਹ ਵਾਲੀ ਪੈਰਾਗ੍ਰੀਨ ਫੈਲਕਨ ਬ੍ਰੋ। ਉਹ ਭੈਣ ਬਲਰ ਵੱਜ ਗਿਆ। Blur, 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 blur. ਸਹੀ ਕਰ ਓਏ, ਸਹੀ ਕਰ, ਸਹੀ, ਸਹੀ। ਇਹ ਮੈਨੂੰ ਤਾਂ ਪੈ ਗਈ, ਪੈ ਗਈ। ਕਿੱਧਰ ਗਈ ਓਏ? ਨਹੀਂ, ਨਹੀਂ, ਹੋ ਗਈ, ਹੋ ਗਈ, ਹੋ ਗਈ, ਹੋ ਗਈ। ਹੋ ਜਾਂਦੀ ਮੇਰੇ ਹਿਸਾਬ ਨਾਲ ਤਾਂ। ਟਲ ਗਈ ਯਾਰ ਮੈਨੂੰ ਲੱਗਦਾ ਬਈ, ਹੋ ਜਾਂਦੀ। ਪਤਾ ਨਹੀਂ ਟਲੂਗੀ ਕਿ ਪਊਗੀ, ਹੋ ਜਾਂਦੀ। ਬਲਰ ਹੋ ਜਾਂਦਾ ਯਾਰ ਬ੍ਰੋ। ਨਿਕਲ ਗਈ ਮੇਰੇ ਹਿਸਾਬ ਨਾਲ ਤਾਂ ਯਾਰ। ਮੈਂ ਤਾਂ ਕਿਤੇ ਪੈ ਗਿਆ ਖੱਦਾ ਹਨਾ। ਭੈਣੇ ਕਬੂਤਰ ਇੱਥੇ ਘੜਸੁੰਮ ਜਿਹਾ ਵੱਜ ਗਿਆ ਸਾਰਿਆਂ ਦਾ। ਵੇਖੋ ਗੋਹੇ ਗਾਸ਼ੇ ਵਾਲਿਆਂ ਦਾ, ਆਪਣਿਆਂ ਦਾ, ਸਾਰੇ ਇੱਥੇ ਇਕੱਠੇ ਹੋ ਜਾਂਦੇ ਇੱਕ ਥਾਂ ਤੇ ਆ ਕੇ, ਬਾਬੇ ਮੇਜਰ ਦੇ ਵਿੱਚ ਹੀ। ਆਹ ਕਬੂਤਰ ਉੱਡਣ ਲੱਗ ਗਏ ਪਿੰਡ 'ਚ ਹੁਣ, 15, 20, 25 ਕਬੂਤਰ ਉੱਡਦੇ ਹੀ ਉੱਡਦੇ ਆ। ਤੇ ਉੱਡਦੇ ਵੀ ਸਾਰੇ ਆਪਣੇ ਘਰ ਤੇ ਹੀ ਗੇੜਾ ਬਸ। ਭੈਣ ਦਾ ਲਗੜਾ ਜੱਫ ਲਾਤਾ ਸੀਗਾ ਆ ਕੇ। ਤੇ ਚੋਬਰ ਵੀ ਆ ਗਿਆ, ਠੀਕ ਹੈ। ਉਹ ਚਾਬੀ ਕਿੱਧਰ ਰੱਖੀ ਪੈਣ ਲਈ ਉਹਦੇ ਹੋਏ ਭੈੜੇ ਤਾਈਂ। ਲੈ ਇੱਧਰ ਲਿਆ। ਤੇ ਆ ਇਹਦਾ ਲੈ ਦੇਖੋ, ਆ ਤਾਂ ਇਹਨੂੰ ਤਾਂ ਨਜ਼ਾਰਾ ਬਈ, ਸਹੀ ਨਜ਼ਾਰੇ ਲਿਓ ਦੇ ਆ ਲੈ। ਐ ਬੇਫਿਕਰੀ ਹੋ ਕੇ ਨਾਲ ਪੈਂਦਾ ਭੈਣ ਨਾ। ਤੇ ਇੱਕ ਗੱਲ ਹੋਰ, ਅੱਜ ਹੋ ਗਈ 8 ਅਪ੍ਰੈਲ, ਮੈਂ ਮਈ ਕਹਿਣ ਲੱਗਿਆ ਸੀਗਾ। ਤੇ ਭਰਾਵੋ, ਮਈ ਦੀਆਂ ਐਂਟਰੀਆਂ ਸਭ ਤੋਂ ਵੱਧ ਆਪਣੀਆਂ ਮਈ ਮਹੀਨੇ ਦੀਆਂ, ਪੂਰਾ ਫੁੱਲ ਤਕੜੀਆਂ ਐਂਟਰੀਆਂ ਮਈ 'ਚ। ਤੇ ਕਬੂਤਰ ਹਜੇ ਆਪਾਂ ਕੱਢੇ ਹੀ ਨਹੀਂ ਗੇ, ਕੱਢੇ ਛੱਡੋ, ਦਵਾਈ ਨਹੀਂ ਲਾਈ ਮਤਲਬ ਪਾਣੀ ਕਬੂਤਰਾਂ ਨੂੰ। ਤੇ ਮੈਂ ਤਾਂ ਅੱਜ ਸੋਚਿਆ, ਮੈਂ ਕਿਹਾ ਕੰਜਰ ਦਾ ਮਈ ਵਾਲੇ ਕਦੋਂ ਉੱਡਣਗੇ ਕਬੂਤਰ ਨਾ, ਜੇ ਲੇਟ ਲੂਟ ਚੱਲੇ, ਕੀ ਪਤਾ ਇਹਨਾਂ ਦਾ ਗਲੱਕਾਂ ਦਾ ਭੈਣ ਨੇ ਵੀ ਨਾ ਚੱਲਣ, ਮੁੜ ਕੇ ਕਿੱਧਰ ਨੂੰ ਝਾਕਾਂਗੇ। ਮੈਂ ਕਿਹਾ ਤਾਂ ਕਰਕੇ ਹੁਣ ਅੱਜ ਦੇਖਦੇ ਆ ਯਾਰ, ਜੇ ਅੱਜ ਵਿਹਲੇ ਵੂਹਲੇ ਹੋਏ ਹਨਾ, ਤੇ ਕੋਈ ਸੈਟਿੰਗ ਬਣਾ ਕੇ ਫਿਰ ਲਾਉਣੇ ਆ ਦਵਾਈ ਤੇ ਦੱਸਦੇ ਆਂਗੇ। ਹਾਂਜੀ ਮੇਰੇ ਵੀਰੋ, ਤੇ ਚੱਲੇ ਆ ਜੀ ਲੰਬੀ ਤੋਂ ਘਰ ਨੂੰ ਹਨਾ। ਘਰੇ ਬੈਠੇ ਆ ਦਮਣੀ ਤੇ ਚੋਬਰ, ਤੇ ਬਾਕੀ ਭੈਣ ਦਾ ਲਗੜਾ ਕਿੱਧਰ ਲਈ ਆਉਂਦਾ ਯਾਰ, ਕਲੰਨ ਜਾ ਸਿੱਧਾ ਕਰੀ ਜਾਂਦਾ ਬੱਸ ਨੂੰ। ਚਲੋ ਛੱਡੋ, ਤੇ ਆਪਾਂ ਐਂ ਕਰਦੇ ਆ, ਘਰੇ ਜਾਣ ਤੋਂ ਪਹਿਲਾਂ ਪਹਿਲਾਂ ਬਾਦਲ ਜਾਵਾਂਗੇ ਤੇ ਬਾਦਲੋਂ ਆਪਾਂ ਡੀਵਾਰਮਿੰਗ ਵਾਸਤੇ ਗੋਲੀ ਫੜ ਕੇ ਲਿਆ ਕੇ ਕਬੂਤਰਾਂ ਦੀ, ਠੀਕ ਹੈ, ਜਾਂ ਤਾਂ ਡਾਊਂਟਰ ਜਾਂ ਈਜ਼ੀ ਪੈਟ ਵਗੈਰਾ।
ਤੇ ਫੜ ਲਈ ਮੈਡੀਸਿਨ ਬਾਦਲੋਂ ਆਪਾਂ, ਡਾਕਟਰ ਵੀ ਲੈ ਲਈ, ਈਜ਼ੀ ਪੈਟ ਵੀ ਲੈ ਲਈ। ਹੁਣ ਚੱਲਦੇ ਆਂ ਬਾਬੇ, ਠੀਕ ਹੈ, ਘਰ ਨੂੰ। ਪਹੁੰਚ ਗਏ ਘਰੇ ਤੇ ਪਹਿਲੇ ਨੰਬਰ ਤੇ ਤੁਹਾਨੂੰ ਮੈਡੀਸਿਨ ਦਿਖਾਈ, ਡਾਊਂਟਰ ਪਲੱਸ ਦੋ ਗੋਲੀਆਂ 40 ਰੁਪਈਆਂ ਦੀਆਂ, ਠੀਕ ਹੈ। ਉਹ ਡਾਊਂਟਰ ਪਲੱਸ ਨਹੀਂ, ਈਜ਼ੀ ਪੈਟ ਦੋ ਗੋਲੀਆਂ 40 ਰੁਪਈਆਂ ਦੀਆਂ, ਠੀਕ ਹੈ। ਡਾਊਂਟਰ ਪਲੱਸ ਇੱਕ ਗੋਲੀ ਖੜੀ 120 ਦੀ ਜਾਂ 140 ਦੀ ਮੇਰੇ ਹਿਸਾਬ ਨਾਲ, ਠੀਕ ਹੈ। ਆਹ ਦੋਵੇਂ ਮੈਡੀਸਨ ਲਿਆਂਦੀਆਂ ਆਪਾਂ, ਠੀਕ ਹੈ। ਤੇ ਦੇਖਦੇ ਆ ਚਲੋ ਕੀ ਸੀਨ ਬਣਦਾ ਬਾਈ। ਕਰਾਂ ਜਿਹੜੇ ਕੱਲ੍ਹ ਨੂੰ ਵਾਰੀ ਹੈ, ਕਬੂਤਰ ਦੀ ਵਾਰੀ ਹੈ ਸਿਰਫ ਹਫ਼ਤੇ ਦੀ, ਉਹਨੂੰ ਟਾਈਮ ਨਾਲ ਬਦਾਮ ਬਦੂਮ ਪਾ ਦਈਏ ਤੇ ਮੁੜ ਕੇ ਬਸ ਆਪਾਂ ਫਿਰ ਵਿਹਲੇ ਆ। ਫਿਰ ਬਾਹਰ ਜਿਹੜੇ ਕਬੂਤਰ ਉੱਡੀ ਜਾਂਦੇ ਆ, ਉਹਨਾਂ ਤੇ ਨਿਗਾਹ ਰੱਖਾਂਗੇ। ਡੱਬੇ ਤੇ ਕਰਤੇ ਬਦਾਮ ਰੈਡੀ ਆਪਾਂ, ਠੀਕ ਹੈ, ਤੇ ਇਹਨੂੰ ਰੱਖ ਦਈਏ ਬਸ। ਆਇਆ, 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 ਆਇਆ ਪੁੱਤ, ਆਇਆ, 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 ਆਇਆ। ਜਮਾਂ ਵਿਹਲਾ ਬੈਠਾ ਸੀ ਬਈ ਇਹ, ਜਮਾਂ ਸਾਫ਼। ਹਾਂਜੀ, ਤੇ ਇੱਕ ਕਬੂਤਰੀ ਬੈਠ ਗਈ ਸੀ ਆ ਕੇ ਬਈ, ਘੰਡ-ਕਾਂਤ ਆਲੀ। ਅੱਜ ਸਿੱਧੀ ਆਈ ਆ ਬਈ ਇਹ, ਆਈ ਨਹੀਂ ਮਤਲਬ ਸਿੱਧੀ ਬਿਠਾਈ ਆ, ਹਨਾ। ਤਾਂ ਕਰਕੇ ਉਹ ਕਹਿੰਦੇ ਹੁੰਦੇ ਆ, ਆਪਦੇ ਮਰੇ ਬਿਨਾਂ ਸਵਰਗ ਕਿੱਥੇ ਦੇਖਿਆ ਜਾਂਦਾ, ਤੇ ਸਵਰਗ ਵੇਖਣਾ ਤਾਂ ਆਪ ਨੂੰ ਮਰਨਾ ਪੈਂਦਾ। ਤੇ ਅੱਜ ਆਪ ਮੈਂ ਥੱਲੇ ਸੀਗਾ, ਮੈਂ ਵੀ ਪਾਸੇ ਨਹੀਂ ਬੈਠਣ ਦੇਣੀ। ਮੈਨੂੰ ਪਤਾ ਲੱਗ ਗਿਆ ਜਦੋਂ ਕਬੂਤਰੀ ਬੈਠਣ ਨੂੰ ਆਈ ਤੇ ਮੈਂ ਭੱਜ ਕੇ ਕੋਠੇ ਚੜ੍ਹ ਕੇ ਛਤਰੀ ਚੱਕ ਲਈ, ਸਿੱਧੀ ਛਤਰੀ ਤੇ ਆ ਗਈ। ਆਇਆ, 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 ਗਰਮੀ ਬਹੁਤ ਆ ਬਈ ਅੱਜ, 41 ਡਿਗਰੀ ਟੈਂਪਰੇਚਰ ਹੈ। ਆਇਆ, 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 ਕੇਰਾਂ ਮਾੜਾ ਜਿਹਾ ਪਿਆਵਾਂਗੇ, ਉਦੋਂ ਬਾਅਦ ਰੱਜ ਪਿਆ ਦਿਆਂਗੇ, ਠੀਕ ਹੈ। ਬਾਕੀ ਆ ਰੱਤੇ ਨੂੰ ਬਦਾਮ ਤੇ ਦਾਣੇ ਹੋ ਗਏ। ਆ ਥੱਲੇ ਜਿਹੜੇ ਸਾਂਭਣੇ ਆ ਕਬੂਤਰ ਦੋਵੇਂ, ਇਹ ਵੀ ਪਿੰਜਰੇ 'ਚ ਲੈ ਕੇ ਛੱਡ ਤੇ, ਤੇ ਇਹਨਾਂ ਦੀ ਵੀ ਕਰਦੇ ਆ ਸੈਟਿੰਗ ਫਿਰ। ਤੇ ਦਾਣੇ ਕਰਤੇ ਜੀ ਰੈਡੀ ਆਪਾਂ, ਠੀਕ ਹੈ, ਵੱਡੇ ਕਬੂਤਰਾਂ ਦੇ ਵੀ ਤੇ ਉੱਡਣ ਵਾਲਿਆਂ ਦੇ ਵੀ ਰੱਖੀਏ ਬਈ ਟਾਈਮ ਨਾਲ। ਤੇ ਕਬੂਤਰੀ ਇੱਕ ਹੀ ਬੈਠੀ ਹੈ ਬਸ ਹਨਾ, ਉਹ ਘੰਡ-ਕਾਂਤ ਆਲੀ ਆਪਣੀ ਸੁੱਕੀ ਨਵੀਂ ਕਬੂਤਰੀ। ਉਹਦਾ ਟਾਈਮ ਦੱਸ ਦਿੰਦੇ ਆ, ਤੁਸੀਂ ਕਹਿਣੇ ਹੋ ਤਾਂ। ਪਹਿਲੀ ਕਬੂਤਰੀ ਦਾ, ਉਹ ਬੈਠੀ ਆ ਭਾਈ ਲਗਭਗ ਲਗਭਗ 11 ਵਜੇ, ਠੀਕ ਹੈ। ਆਇਓ, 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 ਆਇਓ ਪੁੱਤ। 7 ਵਜੇ ਛੱਡੀ ਸੀ, 11 ਵਜੇ ਬਹਿ ਗਈ। ਤੇ 41 ਡਿਗਰੀ ਟੈਂਪਰੇਚਰ ਅੱਜ ਬਈ, ਟੈਂਪਰੇਚਰ ਅਪ ਹੋ ਗਿਆ, ਨਜ਼ਾਰਿਆਂ ਵਾਲਾ ਟੈਂਪਰੇਚਰ ਆ ਗਿਆ ਹੁਣ। ਠੀਕ ਹੈ। ਆਇਓ, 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 ਆਇਓ ਪੁੱਤ, ਆਇਓ, ਆਇਓ। ਲਓ ਜੀ, ਤੇ ਖੁੱਡਾ ਨੰਬਰ ਆ ਗਿਆ 3 ਚ ਆਪਣਾ, ਠੀਕ ਹੈ। ਇੱਕ ਕਬੂਤਰ ਹੋਰ ਬੈਠ ਜਾਂਦਾ ਬਗਲ ਟੌਰੀ ਵਾਲਾ, ਜਮਾਂਦਰੂ ਬਾਈ ਟੌਰੀ ਵਾਲਾ। ਆਇਓ, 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 ਆਇਓ ਪੁੱਤ। ਲਓ ਜੀ, ਖੁੱਡਾ ਨੰਬਰ 3 ਪੱਠਿਆਂ ਵਾਲੇ ਪਾਸੇ ਵੀ ਧਰਤੇ। ਖੁੱਡਾ ਨੰਬਰ 4। ਆਇਓ, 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 ਆਇਓ ਪੁੱਤ। ਆਇਓ, ਆਇਓ, ਆਇਓ। ਡੱਬਾ ਰਹਿ ਗਿਆ ਚੱਕਣ ਵਾਲਾ ਹਨਾ, ਇਹਨੂੰ ਵੀ ਚੱਕ ਲਗੇ। ਆਇਓ, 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 ਆਇਓ ਪੁੱਤ। ਡੱਬਾ ਵੀ ਚੱਕ ਲੈਂਦਾ ਆਪਣਾ, ਠੀਕ ਹੈ।
ਹਾਂ, ਡੱਬਾ ਸ਼ੇਰ, ਇਹਨੂੰ ਹੀ ਪਾਵਾਂਗੇ ਬਦਾਮ ਤੋਂ ਕੋਈ ਚੱਕਰ। ਆ ਗਏ ਜੀ ਇਧਰਲੇ ਘਰੇ, ਲਿਓ ਵਾਸਤੇ ਰੋਟੀ, ਲੱਸੀ, ਦਾਲ ਲਿਆਂਦੀ। ਗਿਆ ਤਾਂ ਆਪ ਵੀ ਖਾਣ ਸੀ ਮੈਂ ਰੋਟੀ, ਪਰ ਜੀ ਨਹੀਂ ਕੀਤਾ, ਗਰਮੀ ਬਹੁਤ ਆ ਬਾਬੇ, ਸੌਣ ਲੱਗੇ 40 40 ਡਿਗਰੀ ਟੈਂਪਰੇਚਰ ਆ। ਬਾਂਹ ਕੱਢਤੀ, ਕਾਲੇ ਜਿਹੇ ਲੀੜੇ ਤਾਂ ਐਂ ਜੀ ਕਰਦਾ ਸੀ ਚਲਾ ਕੇ ਮਰਾਂ ਲਾਹ ਕੇ। ਕਬੂਤਰ ਤਿੰਨ ਪਾਣੀ ਵਾਲੇ ਰਹਿ ਗਏ ਵੀ ਬਹੁਤ ਗਰਮੀ, ਉਹ ਵੀ ਲਿਟਦੇ ਹੀ ਫਿਰਦੇ ਬਸ ਹਨਾ, ਬਹਿ ਜਾਣਗੇ ਹੋਰ ਥੋੜੇ ਟਾਈਮ ਤੱਕ। ਤੇ ਚਲੋ, ਤੇ ਬਾਕੀ ਜਾਨਵਰ ਜੂਨਵਰ ਬੈਠ ਗਏ ਸੀਗੇ। ਮੇਬੀ ਡੱਬਾ ਭੈਣ, ਮੈਂ ਕਿਹਾ ਡੱਬਾ ਕਿੱਧਰ ਗਿਆ ਸਾਲਾ, ਓਹਲੇ ਬੜਾ ਦਿਸੇ ਨਹੀਂ, ਦੇਖਿਆ ਉਹ ਬੈਠਾ। ਤੇ ਲਿਓ ਨੂੰ ਪਾ ਦਈਏ ਰੋਟੀ। ਆਇਆ ਬੇਟਾ, ਭੱਜਿਆ, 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 ਭੱਜਿਆ। ਇਹਨੇ ਵੀ ਨਹੀਂ ਖਾਣੀ, ਗਰਮੀ ਬਹੁਤ ਆ, ਮੈਨੂੰ ਪਤਾ। ਆਏ ਕੋਲੇ ਖੜ ਜੂਗਾ, ਕੋਲੇ ਵੀ ਨਹੀਂ ਹੁੰਦਾ, ਦੇਖ ਲੈ। ਦੂਰ ਦੀ ਵੇਖ ਕੇ ਟੱਪ ਫੁੱਟ, ਹੋਰ ਦੂਰ ਦੀ ਟੱਪ ਵੇਖ ਕੇ। ਕਬੂਤਰੀ ਨਾਲ ਛੱਡ ਦੇ, ਪਾਣੀ ਕੱਢ ਦੇ ਬਾਹਰ, ਕੁਝ ਨਹੀਂ ਹੁੰਦਾ, ਠੀਕ ਹੈ ਕਿ ਨਹੀਂ? ਹਾਏ ਹਾਏ, ਹਾਲ ਤਾਂ ਬੁਰਾ ਹੀ ਹੈ ਵਿਚਾਰੀ ਦਾ, ਮੂੰਹ ਪੱਟਿਆ ਕਿੱਡਾ ਕਬੂਤਰੀ ਨੇ। ਹਾਂਜੀ ਮੇਰੇ ਵੀਰੋ, ਤੇ ਜਾਨਵਰ ਵਗੈਰਾ ਬੈਠ ਗਏ ਸੀ ਬਈ ਸਾਰੇ ਆਪਣੇ ਨਾਲ, ਤੁਸੀਂ ਟਾਈਮ ਲੈਪਸ 'ਚ ਦੇਖ ਹੀ ਲਿਆ ਹੋਣਾ। ਤੇ ਇੱਧਰ ਮਿੱਤਰ ਆਏ ਹੋਏ ਆ ਕਾਲ ਚਰਾਣੀ ਵਾਲੇ, ਠੀਕ ਆ, ਜਗਸੀਰ ਵਰਗੇ। ਓ ਮਾਈ ਗੌਡ, ਬੈਠਕਾਂ ਨੂੰ ਦਾਣੇ ਰੱਖਣਾ ਭੁੱਲ ਗਿਆ ਮੈਂ। ਹੋਰ ਸਾਰੇ ਖੁੱਡਾਂ ਨੂੰ ਰੱਖਿਆ ਹੋਇਆ ਤੇ ਬੈਠਕਾਂ ਰਹਿ ਗਏ, ਮੇਰੇ ਤਾਂ ਹੁਣ ਯਾਦ ਆਇਆ। ਚਲੋ ਕੋਈ ਚੱਕਰ ਨਹੀਂ, ਉਹਨਾਂ ਨੂੰ ਵੀ ਰੱਖੇ ਹੋਣੇ ਜਾ ਕੇ। ਆਇਓ, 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 ਆਇਓ ਪੁੱਤ। ਸੌਰੀ ਬੱਚੋ, ਲੇਟ ਹੋ ਗਿਆ। ਬਾਕੀ ਲੇਟ ਆਏ ਤਾਂ ਕੋਈ ਗੱਲ ਨਹੀਂ, ਕੱਲ੍ਹ ਨੂੰ ਦਵਾਈ ਲਾਉਣੀ ਆ, ਡੀਵਾਰਮਿੰਗ ਕਰਨੀ ਆ ਬ੍ਰੋ, ਹੋਰ ਕੋਈ ਚੱਕਰ ਨਹੀਂ। ਆਇਓ, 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 ਆਇਓ ਪੁੱਤ। ਲਓ ਜੀ, ਕਰੋ ਹੈਲੋ ਹਾਈ ਜੀ। ਲਾਲ ਟੋਪੀ ਲਾਲ ਹੋਰ ਜੀ। ਹਾਂ, ਬਾਬੂ ਕਬੱਡੀ ਭੱਜਦਾ ਇਹ। ਕਬੂਤਰਾਂ ਵਾਲੇ ਵੀ ਐਂ ਤਾਂ ਪੂਰੇ ਤਗੜੇ ਇਹ।
ਤੇ ਨਹੀਂ ਚਿੜੀ ਮਾਰਨੀ। ਹੁਣ ਨਹੀਂ ਕਹਿੰਦੇ, ਹੁਣ ਨਹੀਂ ਕਹਿੰਦੇ ਭਰਾਵਾ, ਹੁਣ ਬਾਜ਼ੀਆਂ ਦਾ ਟਾਈਮ ਆ ਗਿਆ। ਹਾਂ, ਹੁਣ ਲੋਕਾਂ ਨੂੰ ਮੂੰਹ ਵੀ ਦਿਖਾਉਣਾ ਜਾ ਕੇ। 10 ਤਰੀਕ ਨੂੰ ਸਾਰੇ ਬੰਦੇ ਉੱਥੇ ਇਕੱਠੇ ਹੋ ਕੇ, ਠੀਕ ਹੈ, ਇੰਜੋਏ ਕਰਨਾ ਹੈ।
ਮਿਲਦੇ ਆ
ਕਬੂਤਰ ਦਾ ਜਿੱਤ ਹਾਰ ਦਾ ਸਾਨੂੰ ਕੋਈ ਰੌਲਾ ਨਹੀਂ, ਅਸੀਂ ਆਪਦਾ ਸਵਾਦ ਲੈਣ ਜਾਣਾ ਹੈ। ਠੀਕ ਹੈ ਕਿ ਨਹੀਂ? ਹਾਂ, ਲੋਕਾਂ ਨੇ ਚੱਕਣੇ ਆ। ਮੁੱਕਦੀ ਗੱਲ ਹੈ। ਤੇ ਕੂਲਰ ਵੀ ਲਾਤਾ ਜੀ, ਕਹਿੰਦੇ ਜੰਗਲੇ ਚੋਂ ਸਿੱਧਾ ਕਰਕੇ ਭਰ ਕੇ ਪਾਣੀ ਨਾਲ ਛੰਡਤਾ, ਕਰਤਾ ਕਮਰਾ ਠੰਡਾ ਠੰਡਾ, ਹਨਾ। ਅੱਜ ਸੱਚੀ ਦੱਸਾਂ ਨਾ ਬਈ, ਗਰਮੀ ਇੰਨੀ ਕੁ ਜ਼ਿਆਦਾ ਹੈ, ਮੈਂ ਕਿਹਾ ਸਿਰੇ ਹੀ ਹੈ। 41 ਖਣੀ 42 ਡਿਗਰੀ ਟੈਂਪਰੇਚਰ ਅੱਜ ਬਈ, 41 42 ਬਹੁਤ ਹੁੰਦਾ ਹੈਗਾ। ਮੂੰਹ ਸੁੱਕੀ ਜਾਂਦਾ, ਗਲ ਸੁੱਕੀ ਜਾਂਦਾ, ਨੱਕ ਸੁੱਕਦਾ ਬਾਹਰ ਜਾਂਦੇ ਆ ਤਾਂ। ਅੰਦਰ ਬੈਠਣ ਨੂੰ ਪੱਖਾ ਨਾ ਤੱਤੀ ਹਵਾ ਸੁੱਟਦਾ ਅੱਗ ਵਰਗੀ। ਫਿਰ ਮੈਂ ਕਿਹਾ ਵੀ ਕੂਲਰ ਦਾ ਜੁਗਾੜ ਕਰ ਗਿਆ ਨਾ, ਤਾਂ ਹੀ ਆਪਾਂ ਕੂਲਰ ਕੱਢਿਆ, ਪਾਣੀ ਦਾ ਭਰਿਆ, ਸੈਟਿੰਗ ਕੀਤੀ ਇਹਦੀ। ਬਾਕੀ ਇੱਧਰ ਇਹ ਜਾਨਵਰਾਂ ਨੂੰ ਬਈ ਬਦਾਮ ਪਾਤੇ ਸੀਗੇ ਜਿਹੜੇ ਉੱਡ ਕੇ ਆਏ ਸੀਗੇ ਪਾਣੀ ਵਾਲੇ, ਤੇ ਬਦਾਮਾਂ ਉਹਦੀ ਹੁਣ ਦਾਣੇ ਰੱਖ ਰੱਖੇ ਇਹਨਾਂ ਨੂੰ। ਤੇ ਬਾਕੀ ਸਾਰੇ ਜਾਨਵਰਾਂ ਨੂੰ ਵੀ ਤੁਹਾਨੂੰ ਪਤਾ ਹਨਾ, ਦਾਣਾ ਪਾਣੀ ਬਦਾਮ ਬਦੂਮ ਕਰਕੇ ਹਨਾ, ਸਭ ਕੁਝ ਓਕੇ ਰਿਪੋਰਟਾਂ ਕਰਕੇ ਖੁੱਡਿਆਂ 'ਚ ਛੱਡਤੇ। ਤੇ ਟਰੇਆਂ ਚੱਕਤੀਆਂ ਵੀ ਖੁੱਡਿਆਂ ਦੇ ਟਾਈਮ ਨਾਲ ਹੀ। ਕੱਲ੍ਹ ਨੂੰ ਉਹ ਡੀਵਾਰਮਿੰਗ ਕਰਨੀ ਹੈ ਨਾ ਉੱਡਣ ਵਾਲੇ ਕਬੂਤਰਾਂ ਦੀ, ਕੁਛ 10 ਕੁ ਕਬੂਤਰਾਂ ਦੀ ਡੀਵਾਰਮਿੰਗ ਕਰਨੀ ਹੋਊਗੀ ਯਾਰ। ਮੈਂ ਤਾਂ ਅੱਜ ਦੇਖੇ ਬਈ ਕਬੂਤਰ ਫੜ ਕੇ ਹਨਾ ਵੀ ਕਿੰਨੇ ਕੁ ਸਰ ਸੁਰ ਆ, ਕੀ ਹਿਸਾਬ ਕਿਤਾਬ ਹੈ, ਦੇਖ ਕੇ ਸਿਰ ਘੁੰਮ ਗਿਆ ਹਨਾ। ਕਿਸੇ ਦਾ ਨੌਵਾਂ ਖੰਭ ਨਹੀਂ ਆਇਆ, ਕਿਸੇ ਦਾ ਅੱਠਵਾਂ ਨਹੀਂ ਆਇਆ, ਕਿਸੇ ਦਾ ਖਰਾਬ ਆ, ਕਿਸੇ ਦਾ ਵਿੰਗਾ, ਕਿਸੇ ਦਾ ਟੇਢਾ। ਚਲ ਮੈਂ ਕੋਈ ਚੱਕਰ ਨਹੀਂ ਯਾਰ, ਜਿੰਨੇ ਕੁ ਸੈੱਟ ਆ ਹਨਾ ਤੇ ਓਨੇ ਕੁ ਛੱਡ ਲਾਂਗੇ, ਉਹੀ ਬਹੁਤ ਆ, ਕੋਈ ਚੱਕਰ ਵਾਲੀ ਗੱਲ। ਹਾਂਜੀ ਮੇਰੇ ਵੀਰੋ, ਨਹਾਈ ਧੋਈ ਕਰਕੇ ਜੀ ਫਰੈਸ਼ ਹੋ ਕੇ ਤੇ ਆ ਗਏ ਇੱਧਰਲੇ ਘਰੇ। ਅੰਦਰ ਲਿਓ ਫੇਰ ਕਾਰਵਾਈ ਪਾ ਗਿਆ ਵੀ ਅੱਜ ਇੱਕ ਹੋਰ ਚੀਜ਼ ਤੇ। ਮੈਂ ਘਰੋਂ ਲਿਆਂਦੀ ਆਰਓ ਵਾਲੇ ਪਾਣੀ ਦੀ ਬਾਲਟੀ, ਠੀਕ ਹੈ, ਤੇ ਤੌੜੇ 'ਚ ਪਾਉਣੀ ਗਿਆ ਭੁੱਲ, ਉਹ ਐਂ ਰੱਖ ਕੇ ਇੱਥੋਂ ਹੀ ਮੁੜ ਗਿਆ ਤੇ ਉਹ ਲੱਕ ਗਿਆ ਯਾਰ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਫਿਰ ਕੀ ਹੈ, ਡੋਲ ਦਿੰਨੇ ਆ। ਆਰਓ ਵਾਲਾ ਪਾਣੀ ਸੀਗਾ ਵੈਸੇ ਤਾਂ, ਭੈਣ ਚ ਹੁਣੇ ਨਹਾ ਗਿਆ ਸੀ, ਕੰਮ ਹੋ ਗਿਆ ਸੀਗਾ। ਚਲੋ ਕੋਈ ਇਸ਼ੂ ਵਾਲੀ ਗੱਲ ਨਹੀਂ। ਸੱਚ ਹਾਂ ਬਈ, ਗੁਰੂਸਰ ਜਾਣਾ ਹਜੇ, ਠੀਕ ਹੈ ਕਿ ਨਹੀਂ? ਕੱਲ੍ਹ ਨੂੰ ਕਬੂਤਰ ਸਾਂਭਣਾ, ਪਾਣੀ ਪੂਣੀ ਲੈ ਕੇ ਆਉਣਾ ਉੱਥੋਂ। ਲੇਟ ਤਾਂ ਵੈਸੇ ਕਾਫੀ ਹੋ ਗਈ, ਚਲੋ ਕੋਈ ਦਿੱਕਤ ਨਹੀਂ, ਚੱਲਦੇ ਆਂ, ਕਰਦੇ ਆਂ ਤੁਹਾਡੇ ਨਾਲ ਸ਼ੇਅਰ ਫਿਰ। ਹਾਂਜੀ ਮੇਰੇ ਵੀਰੋ, ਤੇ ਅਸੀਂ ਚੱਲੇ ਸੀਗੇ ਜੀ ਗੁਰੂਸਰ ਗੋਰੇ ਕੋਲੇ, ਠੀਕ ਆ, ਬਾਈ ਕੋਲੇ। ਤੇ ਲਿਓ ਭੱਜ ਕੇ ਉਹਨੂੰ ਭਾਲੀ ਜਾਂਦੇ ਯਾਰ, ਪਤਾ ਨਹੀਂ ਕਿੱਧਰ ਟੱਪ ਟੁੱਪ ਗਿਆ।
ਮਾਰੋ ਨਿਗਾਹ ਯਾਰ, ਫਿਰ ਉਹਨੂੰ ਤਾੜ ਕੇ ਅੰਦਰ ਚੱਲ ਗਏ। ਬੁਰਸ਼ ਹੋਰ ਕੀ ਘੈਂਟ, ਬੜਾ ਸੋਹਣਾ ਬੁਰਸ਼। ਭਾਲਣ ਜਾਂਦਾ ਜੀ ਆਪਣੇ ਬੰਦੇ, ਠੀਕ ਹੈ। ਪਤਾ ਨਹੀਂ ਕਿੱਧਰ ਟੱਪ ਗਿਆ ਯਾਰ। ਹੁਣ ਐਨ ਮੌਕੇ ਤੇ ਆਥਣ ਹੋਇਆ ਪਿਆ ਇੱਕ ਤਾਂ, ਠੀਕ ਹੈ ਕਿ ਨਹੀਂ? ਅਸੀਂ ਜਾਣ ਨੂੰ ਉਡੀਕੀ ਜਾਂਦੇ ਆ। ਹੁਣ ਜੇ ਉਹ ਆਵੇ, ਉਹਨੂੰ ਘਰੇ ਤਾੜ ਕੇ ਤਾਂ ਫੇਰ ਜਾਗੇ ਅਸੀਂ, ਠੀਕ ਹੈ ਕਿ ਨਹੀਂ? ਬਾਕੀ ਟਾਈਮ ਬਹੁਤ ਹੋਇਆ, ਦੇਖੋ ਤੁਹਾਡੇ ਸਾਹਮਣੇ ਆ, 6 ਵੱਜਣ ਵਾਲੇ ਆ ਯਾਰ, ਹਨਾ। ਰਾਤ ਨੂੰ 8-8 ਵਜੇ ਨੂੰ ਘਰੇ ਮੁੜ ਕੇ ਆਵਾਂਗੇ ਮਸਾਂ। ਚਲੋ ਕੋਈ ਨਾ, ਦੇਖਦੇ ਆ ਯਾਰ ਕਿੱਧਰ ਗਿਆ, ਵਾੜ ਕੇ ਘਰੇ ਫਿਰ ਚੱਲਦੇ ਆ ਛੇਤੀ ਛੇਤੀ। ਚੱਲ ਆਇਆ ਆਇਆ, ਚੱਲ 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 ਚੱਲ, ਇੱਧਰ ਆ, ਚੱਲ ਚੱਲ ਚੱਲ, ਚੱਪਲ ਲਾਵਾਂ। ਆ ਬੜਾ ਤੰਗ ਕੀਤਾ ਇਹਨੇ ਯਾਰ, ਦੂਜੇ ਹੀ ਇਹ ਵੀ ਆ ਸਾਡੇ ਵਰਗਾ ਮਸਟੰਡਾ ਹੀ ਨਿਕਲ ਗਿਆ। ਹੈਂ?
ਅੱਜ ਨਹੀਂ ਮੁੜਦਾ ਘਰੇ ਵਾਪਸ।
ਆ ਗਏ ਜੀ ਗਿੱਦੜਬਾਹਾ ਸ਼ਹਿਰ। ਬਸ ਇਦੂੰ ਅੱਗੇ ਇੱਕ ਪਿੰਡ ਹੁਸਨਰ ਤੇ ਉਦੂੰ ਅਗਲਾ ਪਿੰਡ ਗੁਰੂਸਰ ਹੈ ਮੇਰੇ ਵੀਰੋ। ਪਹੁੰਚ ਗਏ ਜੀ ਬਾਈ ਗੋਰੇ ਕੇ ਘਰੇ। ਤੇ ਦੇਖੋ ਜੀ, ਇੰਨਾ ਕੁਛ ਦਮਣੀ ਰੱਖ ਨੂੰ ਆਪਾਂ ਖਰੀਦ ਵੀ ਨਹੀਂ ਸਕਦੇ ਜਿੰਨਾ ਇਹ ਜਿੱਤੀ ਪਏ ਆ। ਇੰਨਾ ਕੁਛ ਕਹਿੰਦਾ ਨਾ, ਕਹਿੰਦਾ ਆਪਾਂ ਮੁੱਲ ਵੀ ਨਹੀਂ ਲੈ ਸਕਦੇ। ਉਹ ਵੀ ਪੈਸੇ ਆਖਾਂ ਪੈਸੇ ਘਟ ਗਏ। ਵਾਸ਼ ਪਾਓ। ਹੈਂ, ਕਿਆ ਬਾਤਾਂ ਨੇ। ਸਿਰਾ ਸਾਰਾ ਕੰਮ। ਮੇਰੀ ਵੀਡੀਓ ਬਣਾਈ ਤੂੰ ਮਾੜੀ ਥਾਣੇ ਤੇ ਲਾ ਦੂੰ। ਆ ਜਿੱਤਿਆ ਆਪਾਂ ਹੀ ਜਿੱਤੇ, ਛੋਟਾ ਜਿੱਤ ਕੇ ਲਿਆਂਦੇ ਮੈਂ। ਵੱਡੇ ਉਹ ਮੈਂ ਜਿਵੇਂ ਵੱਡਾ ਹੋ ਜਿਵੇਂ ਜਿਵੇਂ ਉਵੇਂ ਗੇਮ ਭੁੱਲ ਗਿਆ।
ਜਮਾ ਸੈੱਟ ਹੈ ਜੀ।
ਓਕੇ ਵੀ ਫੜ। ਬੜਾ ਸੋਹਣਾ ਲੱਗਦਾ ਯਾਰ ਇਧਰੋਂ ਸੀਨ ਤਾਂ ਬਾਹਰੋਂ ਖੁੱਡਿਆਂ ਦਾ। ਸਪੈਸ਼ਲੀ ਤਿਆਰ ਕੀਤਾ ਬਰੋ ਕਬੂਤਰਾਂ ਵਾਸਤੇ। ਸਿਰਾ ਗੱਲਬਾਤ ਹੀ ਹੈ ਜਮਾਂ, ਐਂਡਲੈਸ ਹੀ ਹੈ ਕੰਮ। ਬੰਦੇ ਕਿੱਧਰ ਗਏ ਆਪਣੇ? ਉੱਤੇ ਹੀ ਆ ਵੜੇ ਮੈਨੂੰ ਤਾਂ ਐਂ ਲੱਗਦਾ ਯਾਰ ਇਹ। ਇੱਕ ਮਿੰਟ। Okay, okay, okay. ਆ ਰਾਤ ਨੂੰ ਵੀ ਪਾਈ ਪਏ ਹੋ, ਕੀ ਹਿਸਾਬ ਦਾ ਕਿ ਹੁਣੇ ਕੱਢੇ ਆ?
ਨਾ ਨਾ, ਇਹ ਅੱਜ ਸਿੱਧੇ ਕੀਤੇ ਸੀ।
ਉਹ ਹੈ।
ਮੈਂ ਬਾਹਰ ਹੀ ਕੱਢ ਦਿੰਦਾ।
ਰਾਤ ਨੂੰ। ਠੀਕ ਆ, ਠੀਕ ਆ, ਠੀਕ ਆ। ਕਿਆ ਬਾਤਾਂ ਨੇ।
ਹੈਲੋ।
ਨਾ ਪੁੱਤ, ਵਿੱਚ ਵੱਜ ਗਏ ਸੀਗੇ। ਆਪਣੇ ਵਾਲਾ ਸੀਨ ਆ ਖੁੱਡਿਆਂ ਦਾ ਜਮਾਂ ਯਾਰ, ਉਹੀ ਸੀਨ ਲੱਗਦਾ ਜਮਾਂ, ਉਵੇਂ ਹੀ ਚਮਕਦੇ ਖੁੱਡੇ, ਸਹੀ ਗੱਲ ਹੈ। ਇਹ ਕਰਕੇ ਐਗਜ਼ੌਸਟ ਫੈਨ ਵੀ ਚਲਾ ਰੱਖਿਆ ਯਾਰ, ਪੂਰਾ ਕੰਮ ਦਿੰਦੇ ਆ ਨਾ। ਕੂਲਰ ਵੀ ਆਪਣੇ ਕੂਲਰ ਵਰਗੇ ਦੇ ਹੋਣੇ, ਖੜਕਾ ਬੰਦ ਨਹੀਂ ਕਰਦਾ ਕਿ ਨਹੀਂ। ਇਧਰ ਡੋਲੀਆਂ ਵੀ ਕਹਿੰਦੇ, ਵਾਹ ਬਈ ਵਾਹ, ਕਿਆ ਬਾਤਾਂ ਨੇ ਓਏ। ਤਾਂ ਸਪੈਸ਼ਲੀ ਕਬੂਤਰਾਂ ਨੂੰ ਸਿਹਤ ਚ ਕਰਕੇ ਲਾਇਆ ਆਹ ਕੂਲਰ। ਬੰਦੇ ਦਾ ਕੋਈ ਨਹੀਂ ਇੱਥੋਂ ਕਬੂਤਰ ਨੂੰ ਐ ਅੱਗੇ ਅੱਗੇ ਹਵਾ ਜਾਵੇ। ਆ ਵੀ ਘਰੇ ਹੀ ਤਿਆਰ ਕੀਤੀ ਲੱਗਦੀ ਹੈ ਨਾ ਮੈਨੂੰ। ਇੱਕ, ਦੋ, ਚਾਰ, ਚਾਰਾਂ ਵਾਲੀ ਆ ਹਨਾ ਇਹ। ਆਹ ਤਾਂ ਇੱਕ, ਦੋ, ਤਿੰਨਾਂ ਵਾਲੀ ਆ ਨਾ।
ਨੌ ਵਾਲੀ।
ਆਪਾਂ ਵੀ ਇਹੋ ਜਿਹਾ ਕਰ ਗਏ ਸਿਸਟਮ ਯਾਰ, ਸੋਹਣਾ।
ਚਲੋ ਕੋਈ ਗੱਲ ਨਹੀਂ, ਦੇਖਦੇ ਆਂ ਬਾਕੀ ਕੀ ਬਣਦਾ ਹੈਗਾ, ਠੀਕ ਹੈ ਕਿ ਨਹੀਂ? ਸੀਨ ਪੂਰਾ ਹੈਵੀ ਹੈ। ਹੈਂ?
ਚਾਰ ਸੈੱਟ ਹੈ।
ਹੈਂ? ਸੈੱਟ ਹੈ? ਦਮਣੀ ਨੇ ਕਹਿੰਦਾ ਸੈੱਟ ਹੈ।
ਬਸ ਦੌੜ ਨਹੀਂ ਗਏ।
ਜਿਹੜੇ ਤਾਂ ਫਸਦੇ ਆਪਣੇ ਉਹ ਹੈਂ ਬੰਦ, ਗੱਡੀਆਂ ਬੰਦ।
ਬਸ ਸਾਰੇ ਬੰਦ ਬਸ ਲੱਗੇ ਫਿਰ ਇੱਕ ਹੋਰ।
ਹਾਂਜੀ, ਤੇ ਹਜੇ ਹੁਣ ਚੱਲੇ ਆ ਗੁਰੂਸਰ ਪਿੰਡ ਚੋਂ। ਟਾਈਮ ਦਿਖਾਓ ਜੀ। ਉਹ ਆ ਕੀ ਕਰਤਾ ਮੂਹਰੇ ਕੰਜਰ ਦਿਆ। 9:26। ਬਾਕੀ ਮੈਂ ਵਾਚ ਤੇ ਦਿਖਾ ਦਿੰਦਾ, ਖੜ ਜਾਓ ਇੱਕ ਮਿੰਟ। 9:26। ਹੁਣ ਬਾਈ ਕੇ ਘਰੋਂ ਨਿਕਲਿਆ ਹੁਣ ਇਸ ਟਾਈਮ, ਠੀਕ ਹੈ ਕਿ ਨਹੀਂ?
ਮੈਂ ਤਾਂ ਨਾ ਗਲਤ ਨਹੀਂ ਲੈ ਗਿਆ।
ਉਹ ਚਲੋ ਸਾਰਾ ਕੁਝ ਤੁਹਾਨੂੰ ਘਰੇ ਆ ਕੇ ਦੱਸੂਗਾ ਮੈਂ। ਹਜੇ ਇੱਥੋਂ ਵਾਟ ਪਈ ਹੈ ਜੀ ਗੁਰੂਸਰੋਂ, ਹੁਣ ਤੁਰੇ ਆ 9 ਇੰਨੇ ਤੇ 10, 10:30 ਵਜੇ ਨੂੰ ਘਰੇ ਆਵਾਂਗੇ। ਸਿੱਧੇ ਹਿਸਾਬ ਕਿਤਾਬ, ਕੋਈ ਗੱਪ ਨਹੀਂ ਹੈ ਨਾ ਬਈ। ਚੱਲਦੇ ਆਂਗੇ ਹਨਾ, ਸਮਾਨ ਸਾਰਾ ਲੈ ਲਿਆ ਆਪਾਂ, ਓਕੇ ਰਿਪੋਰਟਾਂ। ਖੁਸ਼ ਹੋ ਗਿਆ ਚਿੱਤ ਵੇਖ ਕੇ ਇਹਨਾਂ ਸਮਾਨ ਨੂੰ। ਲੱਲੂ ਕਰੇ ਕਵੱਲੀਆਂ ਤੇ ਰੱਬ ਪੁੱਠੀਆਂ ਪਾਵੇ।
ਰੱਬ ਸਿੱਧੀਆਂ ਪਾਉਂਦਾ, ਸਿੱਧੀਆਂ ਪਾਉਂਦਾ, ਸਿੱਧੀਆਂ ਪਾਉਂਦਾ।
ਨਹੀਂ ਨਹੀਂ, ਸਿੱਧੀ ਪਾਤੀ ਆਪਣੇ ਘਰ ਵਾਲੀ, ਘਰ ਵਾਲੀ ਸਿੱਧੀ ਪਾਉਣੀ ਹੈ।
ਹਾਂ, ਸਿੱਧੀ ਗੇਮ ਪਾਤੀ ਹੁਣ ਪਾਉਣੀ ਸਿੱਧੀ ਕਾਰਵਾਈ ਮੈਂ।
ਸਿੱਧੀ ਆਉਣੀ ਹੈ ਜੀ। ਪਤਾ ਨਹੀਂ ਕੋਹਦਾ ਚੀਜ਼ ਹੈ
ਨਾ ਭਾਈ ਤੂੰ ਅੱਗੇ ਪਾ ਗਿਆ, ਇੱਕ ਤੇ ਪਾ ਗਿਆ।
ਕਿਹੜਾ ਰੂਮੀ ਵਾਲਾ?
ਗੱਗੂ ਆ ਰੂਮੀ।
ਹਾਂ, ਉਹ ਗੱਗੂ ਰੂਮੀ ਜਿਵੇਂ ਕਹਿੰਦੇ ਜਦੋਂ ਝੋਲਾ ਖੁੱਲ ਗਿਆ ਚੀਕ ਚਿਹਾੜਾ ਪੈਣਾ ਹੈ।
ਚੀਨ ਵਾਲਾ ਇੱਧਰ ਇੱਧਰ ਆ ਕੰਮ।
ਹੁਣ ਜੇ ਉਹ ਨਾ ਉਹ ਭਾਵੇਂ ਨਾ ਬੰਦੇ ਇਕੱਠੇ ਹੋ ਜਾਣਗੇ, ਰੌਲਾ ਪਾਈ ਨੇ ਇੱਥੇ ਡਾਂਗਾ ਲੈ ਕੇ ਆਣਗੇ, ਬਗਾਨੇ ਪਿੰਡ ਖੜੇ ਆ ਬਈ, ਜੰਡੀਆਂ ਖੜੇ ਆ, ਠੀਕ ਹੈ। ਤੇ ਜੰਡੀਆਂ ਖੜੇ ਆ, ਖੜਦੇ ਤਾਂ ਹੈ ਨਹੀਂ ਸੀਗੇ ਸੀ, ਤੇਲ ਮੁੱਕ ਗਿਆ ਤਾਂ ਖੜਨਾ। ਕੀ ਹੋ ਗਿਆ ਦਮਣੀ, ਪੈਂਦਾ ਕਿ ਨਿਕਲਦਾ ਸੂਸੂ?
ਪੈਂਦਾ ਹੀ ਨਿਕਲ।
ਨਾ ਚੌੜ ਕਰ ਯਾਰ ਦੀ, ਕੰਮ ਤਾਂ ਔਖਾ ਹੋ ਗਿਆ ਸਾਡਾ ਯਾਰ।
ਕੰਮ ਦੀ ਹੋ ਗਿਆ।
ਹੈਂ ਬਈ ਯਾਰ, ਕਿਹੜੇ ਵੇਲੇ ਦੇ ਗਏ ਆ? ਟਾਈਮ ਦਿਖਾਓ ਤੁਹਾਨੂੰ ਇੱਕ ਮਿੰਟ, ਦੇਖਿਓ, ਖੜ ਜਾ।
ਕੀ
10:03। ਕੋਈ ਮੁੰਡਾ ਆ ਗਿਆ ਹੈ?
ਮੰਗਤਾ
ਕੌਣ ਆਇਆ?
ਉਹੀ ਤਰ੍ਹਾਂ ਯਾਰ।
ਵਾਹ ਓਏ ਮੁੰਡਾ, ਨਹੀਂ ਰੀਸਾਂ ਤੇਰੀਆਂ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਹੋਰ ਦੱਸ ਕਿਵੇਂ ਸੈੱਟ ਹੈ?
ਹੋਰ ਕੀ ਹਾਲ? ਵਧੀਆ ਵਧੀਆ ਵਧੀਆ।
ਅਜੀ ਡੀਕੀ ਜਾਂਦੇ ਸੀ, ਮੈਂ ਵੀ ਪਤਾ ਨਹੀਂ ਕੌਣ ਆਊਗਾ। ਹੋਰ ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਬਸ ਬਸ ਪਿੰਡ ਬਸ ਬਸ
ਠੀਕ ਹੈ, ਠੀਕ ਹੈ, ਨਾ ਬਹੁਤ ਹੈ ਇਹਨਾਂ ਦਾ ਫਿਰ।
ਦੇਖ ਲੈ ਜੇ ਹੋਰ ਚਾਹੀਦਾ। ਨਾ ਨਾ, ਬਸ ਪਿੰਡ ਹੀ ਆ।
ਨਹੀਂ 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 ਨਹੀਂ, ਵਾਧੂ ਆ, ਵਾਧੂ, ਇੰਨੇ ਨਾਲ ਤਾਂ ਪਿੰਡ ਪਹੁੰਚ ਜਾਣੇ ਨੇ ਜੀ।
ਉਹ ਪੰਪ ਹੀ ਬੰਦ ਹੋ ਗਿਆ ਹੁਣ ਤਾਂ, ਗੁਰੂਸਰ ਗਏ ਸੀ ਇਸ ਤਾਂ।
ਇਹ ਤਾਂ ਲੇਟ ਹੋ ਗਏ ਬਾਹਲੇ, ਗਏ ਕੰਮ ਸੀ ਅਸੀਂ ਕੋਈ ਕਬੂਤਰਾਂ ਵਾਲੀ ਤਾਂ ਕਰਕੇ।
ਆਉਣ ਵੇਲੇ ਪੰਪ ਕੋਈ ਨਹੀਂ ਖੁੱਲਿਆ, ਮੈਂ ਤਾਂ ਵੇਖੀ ਜਾਊ ਫਿਰ, ਜਾ ਵੜਿਆ ਜਾ ਵੜਿਆ ਫਿਰ।
ਹੁਣ ਵੀ ਨਹੀਂ ਤਾਂ ਪੰਪ ਤਾਂ ਇੱਥੇ ਹੈਗਾ, ਫਿਰ ਮੈਂ ਵੀ ਖੁੱਲੇ ਹੀ ਨਹੀਂ ਹੁਣ ਆਹ ਟਾਈਮ ਤਾਂ ਕਰਕੇ। ਹਾਂਜੀ, ਪਹੁੰਚ ਗਏ ਘਰੇ। ਆ ਕੌਲਾ ਕੌਣ ਲਾ ਕੇ ਲੈ ਗਿਆ ਆਪਣਾ ਓਏ? ਅੱਛਾ ਆਈ ਸੀਗਾ, ਮੈਂ ਕਿਤੇ ਕੌਲੇ ਪਾੜ ਲਾ ਕਿਸੇ ਨੇ ਕੌਲੇ ਨੂੰ। ਟਾਈਮ ਦਿਖਾਵਾਂ ਪਹਿਲਾਂ ਮੈਂ ਯਾਰ। ਆਹ ਕੀ ਕਹਿੰਦੇ ਆ ਯਾਰ ਇਹ? ਉਹ ਯਾਰ ਖੜ ਜਾ ਯਾਰ।
ਉਹ ਬਾਬਾ ਨਾ ਮਰੀ, ਨਾ ਮਰੀ। ਚਾਬੀਆਂ ਦੇ।
10:14। ਚਾਬੀਆਂ ਤਾਂ ਲੈ ਲਾ, ਲੈ ਚਾਬੀਆਂ ਦਾ ਕੀ ਹੈ। ਆ ਲੈ ਫੜ ਲੈ ਕਾਰ ਦੀ ਚਾਬੀ, ਜੱਟ ਹੋ ਗਿਆ ਸ਼ਰਾਬੀ। ਆ ਲੈ ਆ ਗਏ ਘਰੇ। ਬਹੁਤ ਜ਼ਿਆਦਾ ਲੇਟ ਹੋ ਗਏ ਬਾਬੇ, ਬਹੁਤ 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 ਜ਼ਿਆਦਾ ਭਾਈ, ਹਨਾ। ਕਤੀੜ ਤਾਂ ਨਹੀਂ ਟੱਪ ਗਿਆ ਫਿਰ ਲਈ ਦੀ ਆਪਣਾ ਕਿਤੇ ਲੀਓ ਵੀ ਹਰਖਿਆ ਫਿਰਦਾ ਬਾਈ ਪੂਰਾ ਅੱਜ ਤਾਂ। ਕਹਿੰਦਾ ਵੀ ਮਾਲਕਾ ਬਾਹਲਾ ਲੇਟ ਹੋ ਗਿਆ ਤਾਂ ਕਰਕੇ। ਮੋਹ ਪਿਆਰੇ ਵਾਲਾ ਬਾਹਲਾ ਕੀਤਾ ਨਹੀਂ, ਮੈਨੂੰ ਆਏ ਆ ਵੀ ਨਵੇਂ ਕੱਪੜੇ ਖਰਾਬ ਕਰ ਜੂਗਾ, ਨਿਬੇੜ ਦੂਗਾ। ਬਾਕੀ ਲਾਈਟਾਂ ਲੂਟਾਂ ਦਿੱਤੀਆਂ ਛੱਡ ਭਾਈ, ਅੰਧਕਾਰ ਭਿਆ ਤਾ ਕਰਤੀ ਸਾਰੇ ਘਰ 'ਚ ਜਗਮਗ ਜਗਮਗ। ਤੇ ਯਾਰ ਹੁਣ ਸੋਚੀ ਜਾਂਦਾ ਵੀ ਮੈਂ ਘਰੇ ਰੋਟੀ ਰਾਟੀ, ਹਾਂ ਪਰ ਰੋਟੀ ਖਾਣ ਤਾਂ ਜਾਣਾ ਹੀ ਪਊ, ਲੀਓ ਵਾਸਤੇ ਵੀ ਲੈ ਕੇ ਆਉਣੀ ਆ ਬਈ ਆਪਾਂ। ਹਾਂਜੀ, ਖਾ ਆਂਦੀ ਘਰੋਂ ਰੋਟੀ ਤੇ ਲੀਓ ਵਾਸਤੇ ਵੀ ਲੈ ਆਂਦੀ ਹਨਾ। ਕੱਲੀ ਲੱਸੀ ਤੇ ਰੋਟੀ ਲਿਆਂਦੀ ਆ ਵੀ, ਦਾਲ ਦੂਲ ਕੁਛ ਵੀ ਨਹੀਂ ਲਿਆਂਦੀ, ਕਿਉਂਕਿ ਟਾਈਮ ਇੱਕ ਮਿੰਟ ਰੁਕੋ, ਖੜ੍ਹੋ। ਮੈਂ ਕਿਹਾ ਜੀ ਤੁਹਾਨੂੰ ਟਾਈਮ ਦਿਖਾਵਾਂ ਯਾਰ, ਆਹ ਪਤਾ ਨਹੀਂ ਕੀ ਨੋਟੀਫਿਕੇਸ਼ਨ ਜਿਹੀ ਲੱਗੇ, 11 ਵੱਜ ਗਏ ਬਈ। ਆਹ ਟਾਈਮ ਰੋਟੀ ਮਿਲ ਗਈ ਉਹੀ ਬਹੁਤ ਆ ਹਨਾ। ਆਪ ਵੀ ਛੇਤੀ ਤੇ ਮੈਂ ਖਾ ਆਇਆ। ਹਜੇ ਯਾਰ ਪਾਣੀ ਪੂਣੀ ਯਾਰ ਦੇਣਾ ਸੀ ਹਨਾ, ਭਿਉਣਾ ਕਰਨਾ ਸੀ, ਇਹ ਉਹ ਕੰਮ ਬਾਹਲੇ ਪਿਆ ਬਾਬੇ ਸੱਚੀ, ਹਜੇ ਫੁੱਲ ਪ੍ਰੈਸ਼ਰ ਤੇ ਆ ਕੰਮ ਜਾਵਾਂ ਮੈਂ, ਆਰਾਮ ਨਾਲ ਹੀ ਵੱਜ ਜਾਣਗੇ ਆਪਾਂ ਨੂੰ ਸੌਂਦੇ ਕਰਦੇ ਨੂੰ 1 ਕੁ ਵੱਜ ਜੂਗਾ ਸਾਰੇ ਕੰਮ ਧੰਦੇ ਨਿਬੇੜਦਿਆਂ ਨੂੰ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਫਿਰ ਕੀ ਆ। ਲਓ ਜੀ, ਲੀਓ ਪੁੱਤ ਨੂੰ ਰੋਟੀ ਵੀ ਰੱਖ ਦਈਏ। ਲੈ ਪੁੱਤ ਚੱਕ ਜਾ, ਕੁਛ ਨਹੀਂ ਹੁੰਦਾ, ਦਾਲ ਹੈ ਨਹੀਂ, ਲੱਸੀ ਤੇ ਰੋਟੀਆਂ ਹੀ ਖਾਣੀਆਂ ਪੈਣੀਆਂ ਕੱਲੀਆਂ। ਖਾਇਆ ਖਾਇਆ ਸੰਗ ਨਾ ਮੰਨ, ਫਿਰ ਜਿਹੜੀ ਲੱਸੀ ਰਹਿ ਗਈ ਉਹ ਵੀ ਪਾ ਦਿਆਂਗੇ ਉਹਨੂੰ ਆਪਾਂ। ਤੇ ਲੀਓ ਵਾਲ ਨੂੰ ਲੱਸੀ ਵੀ ਪਾ ਤੀ, ਲੀਓ ਵਾਸਤੇ ਕਹਿਣ ਲੱਗਾ ਸੀ, ਲੀਓ ਨੂੰ ਲੱਸੀ ਪਾਤੀ। ਹਜੇ ਤਾਂ ਚਲੋ ਟਾਈਮ ਕੁਛ ਨਹੀਂ ਹੋਇਆ, ਹਜੇ ਟਾਈਮ ਰਹਿੰਦੇ ਕੰਮ ਧੰਦੇ ਨਿਬੇੜ ਲਈਏ ਸਾਰੇ ਆਪਣੇ। ਤੇ ਗੱਲ ਜੀ ਨਹੀਂ ਆ ਰਹੀ ਯਾਰ ਕੁਛ ਅੱਜ, ਔੜ ਜੀ ਨਹੀਂ ਰਿਹਾ, ਪਤਾ ਨਹੀਂ ਕੀ ਚੱਕਰ ਹੋਇਆ ਪਿਆ। ਚਲੋ ਕੋਈ ਨਾ ਯਾਰ, ਮੈਂ ਵੀਡੀਓ ਅਪਲੋਡ ਕਰਦਾ ਹਨਾ ਬਈ, ਇਹ ਤੋਂ ਪਿਛਲੇ ਦਿਨਾਂ ਵਾਲੀ ਵੀਡੀਓ ਲੇਟ ਹੀ ਆਈ ਹੋਊ, ਤੁਹਾਨੂੰ ਪਤਾ ਹਨਾ, ਫਿਰ ਜਦੋਂ ਕੰਮਾਂ ਕਾਰਾਂ 'ਚ ਹੁੰਦੇ ਆ ਯਾਰ, ਵੀਡੀਓ ਦਾ ਨਹੀਂ ਚੇਤਾ ਰਹਿੰਦਾ ਬਈ ਉਦੋਂ। ਹੁਣ ਵੀਡੀਓ ਯਾਦ ਵੀ ਹੁੰਦੀ ਆ ਪਰ ਪਾ ਨਹੀਂ ਸਕਦੇ ਹੁੰਦੇ, ਸਿਚੁਏਸ਼ਨ ਹੀ ਇੱਦਾਂ ਦੀ ਹੁੰਦੀ ਆ ਨਾ, ਵੀਡੀਓ ਅਪਲੋਡ ਕਰਨੀ ਔਖੀ ਆ। ਓਕੇ ਜੀ, ਤੇ ਸੋਈਏ, ਕਰ ਦਈਏ ਵਲੌਗ ਦੀ ਐਂਡਿੰਗ। ਟਾਈਮ ਹੋ ਗਿਆ ਲਗਭਗ, ਆਹ ਕੋਈ ਨੋਟੀਫਿਕੇਸ਼ਨ ਹੀ ਆਉਂਦੀ ਹੈ ਯਾਰ, ਛੱਡੋ। ਉਹ ਯਾਰ, ਇੱਕ ਮਿੰਟ ਬਈ ਯਾਰ, What the F bro? ਹਾਂਜੀ, ਹੁਣ ਦੇਖੋ 12 ਵੱਜ ਕੇ ਤੇ 12 ਮਿੰਟ ਜੀ, 12:12 ਜੀ, ਬੜਾ ਟਾਈਮ ਹੈ, ਸੌਣ ਦਾ ਟਾਈਮ ਹੋਇਆ ਬਸ ਸਹੀ ਜਮਾਂ। ਓਕੇ, ਲਿਓ ਵੀ ਸੌਂ ਗਿਆ ਇੱਧਰ ਨਜ਼ਾਰੇ ਨਾਲ। ਦਿਨੇ ਤਾਂ ਬਹੁਤ ਗਰਮੀ ਮੰਨ ਰਿਹਾ ਸੀ ਬਈ ਹਨਾ, ਇਹ ਦਿਨੇ ਸੀ ਵੀ ਬਹੁਤ ਗਰਮੀ ਯਾਰ, ਹੁਣ ਥੋੜ੍ਹੀ ਹਵਾ ਠੰਡੀ ਹੋਈ ਹੈਗੀ। ਬਾਕੀ ਕੂਲਰ ਕਾਲਰ ਲਾ ਲਿਆ, ਹੁਣ ਤਾਂ ਵਧੀਆ ਲੱਗਿਆ ਵਾ, ਸਾਹਮਣੇ ਪਾਣੀ ਦਾ ਭਰਿਆ ਪਿਆ, ਓਕੇ ਰਿਪੋਰਟਾਂ। ਤੇ ਆਪਾਂ ਵੀ ਹਨਾ, ਆਪਾਂ ਪਾਣੀ ਪੂਣੀ ਲੈਣ ਗਏ ਸੀ ਬਾਈ ਤੋਂ ਹਨਾ, ਪਾਣੀ ਤੇ ਕੋਈ ਹੋਰ ਚੀਜ਼ਾਂ ਹਨਾ, ਤੇ ਬਾਈ ਨੇ ਸਾਰਾ ਕੁਝ ਦੇਤਾ ਵਧੀਆ ਤੇ ਸਮਝਾ ਵੀ ਦਿੱਤਾ ਜਿਵੇਂ ਜਿਵੇਂ ਚਾਹੀਦਾ ਜਿਵੇਂ। ਬਸ ਛੱਡੋ ਯਾਰ, ਉਹ ਗੇਮ ਪਾਈਆਂ ਗੱਲਾਂ ਰਹਿਣ ਦਿਓ ਬਸ ਹਨਾ, ਬਾਹਲਾ ਡੂੰਘੀਆਂ ਗੱਲਾਂ ਜਿਹੀਆਂ ਨਹੀਂ ਸੁਣਾਈ ਦੀਆਂ ਹੁੰਦੀਆਂ ਹਨਾ, ਬਾਹਲਾ ਸਵਾਦ ਜਿਹਾ ਨਹੀਂ ਲਈਦਾ ਹੁੰਦਾ, ਨਾਰਮਲ ਜਿਹਾ ਰੱਖੋ ਤਾਂ ਕਰਕੇ। ਉਹ ਚਲੋ ਬਾਈ ਆਉਂਦੀ ਆਉਂਦੀ ਛੱਡਾਂਗੇ, ਉਦੋਂ ਪਤਾ ਲੱਗੂ ਕੀ ਬਣਦਾ ਹੈਗਾ। ਤੇ bye bye, good night, love you ਸਭ ਨੂੰ, ਸਾਰੇ।